Hello, hello, check one, hello, hello, hello.
ਲਓ ਵੀ ਮਿੱਤਰੋ, ਹੱਥ ਦੇ ਵਿੱਚ ਜਿਹੜਾ ਤੁਸੀਂ ਮਾਈਕ ਦੇਖ ਰਹੇ ਹੋ ਨਾ, ਐਨਜੇਡੀਓ ਕੰਪਨੀ ਵਾਲਾ ਦਾ ਮਾਈਕ ਆ ਅੱਠ ਹਜ਼ਾਰ ਨੰਬਰ। ਤੇ ਕਾਫੀ ਭਰਾਵਾਂ ਦਾ ਫੋਨ ਆਇਆ ਸੀ ਕਿ ਮਾਈਕ ਦੀ ਕੁਆਲਿਟੀ ਚੈੱਕ ਕਰਾਈਏ, ਤੇ ਮਿੱਤਰੋ ਤੁਹਾਨੂੰ ਵੀਡੀਓ ਦੇ ਅੰਦਰ ਕੁਆਲਿਟੀ ਵੀ ਚੈੱਕ ਕਰਾਵਾਂਗੇ। ਤੇ ਸਪੈਸ਼ਲ ਚਾਰ ਐਂਟੀਨੇ ਵਾਲਾ ਆਉਂਦਾ ਮਿੱਤਰੋ ਮਾਈਕ, ਤੇ ਰੇਂਜ ਟੁੱਟਣ ਵਾਲਾ ਤਾਂ ਕੰਮ ਹੀ ਨਹੀਂ ਹੈਗਾ। ਖਾਸ ਕਰਕੇ ਟੂਰਨਾਮੈਂਟ ਦੇ ਲਈ ਬੈਸਟ ਬੈਸਟ ਤੋਂ ਬੈਸਟ ਆਈਟਮ ਆ ਮਿੱਤਰੋ ਇਹ। ਤੇ ਖਾਸ ਕਰਕੇ ਜਿਹੜੇ ਸਾਡੇ ਭਰਾ ਲਾਈਵ ਦਾ ਕੰਮ ਕਰਦੇ ਜਾਗਰਣ ਵਾਸਤੇ ਬੜੀ ਘੈਂਟ ਕੁਆਲਿਟੀ ਆ। ਤੁਹਾਨੂੰ ਸਾਡੇ ਕੋਲੇ ਦੁਕਾਨ ਤੇ ਇੱਕ ਵਾਰੀ ਆਣਾ ਪਵੇਗਾ। ਪਤਾ ਨੋਟ ਕਰ ਲਓ, ਨਿਊ ਗੁਪਤਾ ਰੇਡੀਓ, ਨੇੜੇ ਰੇਲਵੇ ਸਟੇਸ਼ਨ। ਤੇ ਸੱਜਣੋ, ਹੁਣ ਤੁਹਾਨੂੰ ਇਹਦੀ ਕੁਆਲਿਟੀ ਚੈੱਕ ਕਰਾ ਦਿੰਨੇ ਆ।
Check one, check, hello, hello, test, hello, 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 check one, check, hello, test, hello.
ਤੇ ਮਿੱਤਰੋ, ਤੁਹਾਨੂੰ ਹੁਣ ਰੇਂਜ ਵੀ ਥੋੜੀ ਚੈੱਕ ਕਰਾ ਦਿੰਨੇ ਆ। ਲੈ ਵੀ ਸੱਜਣਾ।
Hello, check one, hello, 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 check one, hello, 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 check one, hello, hello, check one, hello, hello, hello.
ਮਿੱਤਰੋ, ਪਿਆਰੀ ਜੀ ਟੈਸਟਿੰਗ ਤੁਸੀਂ ਦੇਖ ਹੀ ਲਈ ਆ, ਤੇ ਚਾਰ ਐਂਟੀਨੇ ਵਾਲਾ ਰਿਸੀਵਰ, ਅਲੱਗ-ਅਲੱਗ ਡਿਸਪਲੇ ਮਿਲ ਜਾਣਗੀਆਂ, ਤੇ ਪਿਆਰਾ ਜਿਹਾ ਤੁਹਾਨੂੰ ਟੇਚੀ ਜਾਣੀ ਕਿ ਫਲਾਈਟ ਕੇਸ ਮਿਲ ਜਾਊਗਾ। ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ ਸੱਜਣੋ, ਨਿਊ ਗੁਪਤਾ ਰੇਡੀਓ ਬਰਨਾਲਾ। ਧੰਨਵਾਦ ਜੀ।